ਸਾਹਿਬ ਕਹਿੰਦੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੋ ਫਕਰੇ, ਸਭ ਮੁੱਕਦੀ ਚੱਲੀ ਰੈਣ। ਜ਼ਿੰਦਗੀ ਦੀ ਜਿਹੜੀ ਰਾਤ ਆ, ਇਹ ਆਪਣੀ ਸਾਰਿਆਂ ਦੀ ਇੱਕ ਦਿਨ ਮੁੱਕ ਜਾਣੀ ਆ। ਕਿੰਨੀਆਂ ਰਾਤਾਂ ਆਪਣੀ ਜ਼ਿੰਦਗੀ ਚੋਂ ਮੁੱਕ ਗਈਆਂ। ਆਪਾਂ ਸ਼ਾਮ ਨੂੰ ਸੁੱਤੇ, ਫਿਰ ਦਿਨ ਚੜ੍ਹ ਗਿਆ, ਫਿਰ ਸੁੱਤੇ, ਫਿਰ ਦਿਨ ਚੜ੍ਹ ਗਿਆ। ਜਿਵੇਂ ਉਹ ਰਾਤਾਂ ਮੁੱਕ ਗਈਆਂ ਆਪਣੀ ਜ਼ਿੰਦਗੀ ਚੋਂ ਕਿੰਨੀਆਂ ਹੀ, ਇਵੇਂ ਇੱਕ ਦਿਨ ਆਪਣੀ ਜ਼ਿੰਦਗੀ ਦੀ ਜਿਹੜੀ ਰਾਤ ਆ ਇਹ ਮੁੱਕ ਜਾਣੀ ਆ। ਸਾਧ ਸੰਗਤ ਜੀ, ਸਾਹਿਬ ਕਹਿੰਦੇ ਆ ਇਹ ਜਿਹੜੀ ਜ਼ਿੰਦਗੀ ਦੀ ਰਾਤ ਆ ਇੱਕ ਦਿਨ ਮੁੱਕ ਜਾਣੀ ਆ। ਤੇ ਉੱਥੇ ਸਾਹਿਬ ਨੇ ਲਿਖਿਆ, ਰੈਣ ਗਈ ਮਤ ਦਿਨ ਪੀ ਜਾਏ। ਰਾਤ ਚਲੀ ਗਈ ਆ ਤੇ ਕਿਤੇ ਤੂੰ ਇਸ ਭੁਲੇਖੇ 'ਚ ਰਵੇਂ ਵੀ ਰਾਤ ਫੇਰ ਆਊਗੀ ਤੇ ਫਿਰ ਨਹੀਂ ਆਉਣੀ, ਤੇ ਆਪਣਾ ਦਿਨ ਵੀ ਗਵਾ ਬਵੇਂ ਤੂੰ। ਜੋ ਦਿਨ ਆਵੇ ਸੋ ਦਿਨ ਜਾਈ, ਜਿਹੜਾ ਦਿਨ ਆਇਆ ਚਲਿਆ ਗਿਆ, ਉਹ ਦੁਬਾਰਾ ਨਹੀਂ ਜ਼ਿੰਦਗੀ 'ਚ ਮੁੜ ਕੇ ਆਉਣਾ। ਉਹ ਵੇਲਾ ਲੱਭਦਾ ਨਹੀਂ ਜਿਹੜਾ ਹੱਥੋਂ ਗਵਾਚ ਗਿਆ, ਉਹ ਜੋਬਨ ਮੁੜਦਾ ਨਹੀਂ ਜਿਹੜਾ ਪੱਤਰਾਂ ਵਾਚ ਗਿਆ। ਪਾਣੀ ਦਰਿਆਵਾਂ ਦੇ ਇੱਕ ਵਾਰ ਜੋ ਵਹਿ ਗਏ ਨੇ, ਨਾ ਪਰਤਨ ਪੱਤਨਾਂ ਤੇ ਇਹ ਸਿਆਣੇ ਕਹਿ ਗਏ ਨੇ। ਦੁਬਾਰਾ ਉਹਨਾਂ ਪੱਤਨਾਂ ਤੇ ਪਾਣੀ ਮੁੜਦੇ ਨਹੀਂ ਹਨ। ਸੋ ਆਪ ਜੀ ਆਏ ਹੋ ਅੰਮ੍ਰਿਤ ਵੇਲੇ ਆਪਣੀ ਜੀਵਨ ਦੀਆਂ ਘੜੀਆਂ ਦਾ ਲਾਹਾ ਲੈਣ ਵਾਸਤੇ। ਹੁਕਮਨਾਮੇ ਦੀ ਸੀਸ ਆਪਨੇ ਸੁਣੀ ਹੈ। ਕੱਲ੍ਹ ਵੀ ਆਪ ਜੀ ਨੂੰ ਬੇਨਤੀ ਕੀਤੀ ਸੀ ਕਿ ਜਿਹੜਾ ਸ਼ਬਦ ਹੁੰਦਾ ਨਾ ਹੁਕਮਨਾਮੇ ਦਾ, ਇਹਦਾ ਸਾਰਾ ਜੋੜ ਤੇ ਤੱਤ ਹੁੰਦਾ ਰਹਾਉ ਦੀ ਪੰਕਤੀ 'ਚ। ਰਹਾਉ ਦੇ ਅਰਥ ਨੇ ਰੁਕੋ। ਰਹਾਉ, ਰਹਾਉ ਕਹਿੰਦੇ ਨੇ ਰੁਕਣਾ, ਕਿ ਰੁਕੋ ਤੇ ਇਸ ਜੋੜ ਨੂੰ ਪੜ੍ਹੋ ਚੰਗੀ ਤਰ੍ਹਾਂ ਧਿਆਨ ਨਾਲ, ਗੁਰੂ ਨੇ ਕਿਹਾ ਕੀ ਆ। ਸਤਿਗੁਰੂ ਜੀ ਨੇ ਇਸ ਦੇ ਅੱਜ ਦੇ ਹੁਕਮਨਾਮੇ ਰਾਹੀਂ ਇਹ ਸੀਸ ਬਖਸ਼ਦੇ ਹੋਇਆਂ ਸਾਨੂੰ ਇਹ ਉਪਦੇਸ਼ ਕੀਤਾ ਹੈ ਕਿ ਗੁਰਸਿੱਖੋ, ਹਰ ਕੇ ਨਾਮ ਕੀ ਵਡਿਆਈ। ਜਿਹੜੀ ਵਡਿਆਈ ਆ ਨਾ, ਇਹ ਨਾਮ ਤੋਂ ਬਿਨਾਂ ਨਹੀਂ ਮਿਲ ਸਕਦੀ। ਲੋਕੀ ਦੁਨੀਆ ਦੀਆਂ ਵਡਿਆਈਆਂ ਲੈਣ ਵਾਸਤੇ ਸਿਰ ਪਰਨੇ ਜ਼ੋਰ ਲਾ ਦਿੰਦੇ ਆ। ਆ ਜਿੰਨੇ ਕਰਮ ਕਾਂਡ ਹੁੰਦੇ, ਜਿੰਨੇ ਲੋਕੀ ਅਡੰਬਰ ਰਚਦੇ, ਇੰਨਾ ਇੰਨਾ ਵੱਡਾ ਲੋਕੀ ਅਡੰਬਰ ਕਰਦੇ ਆ ਨਾ, ਜਦੋਂ ਇਹਨਾਂ ਦੇ ਘਰਾਂ 'ਚ ਕੋਈ ਮਾਹੌਲ ਹੁੰਦਾ ਖੁਸ਼ੀ ਦਾ ਹੁੰਦਾ ਨਾ, ਜਦੋਂ ਲੋਕੀ ਬੜਾ ਅਡੰਬਰ ਕਰਦੇ ਆ, ਫਿਰ ਬੜੇ ਬੜੇ ਤਰ੍ਹਾਂ ਦੇ ਡੀਜੇ ਲਾ ਲਿਆ, ਨੱਚਣ ਲੱਗ ਪਏ, ਉਹ ਚੀਜ਼ ਕਰ ਲਈ, ਉਹ ਚੀਜ਼ ਕਰ ਲਈ, ਉੱਥੇ ਆਹ ਕਰ ਲਓ, ਬੜਾ ਬੜਾ ਬੰਦਾ ਕਰਦਾ, ਜ਼ੋਰ ਲਾਉਂਦਾ ਕਿ ਲੋਕੀ ਕਹਿਣ ਬੜੀ ਫਲਾਣੇ ਨੇ ਧੰਨ ਧੰਨ ਕਰਾਈ। ਇਹਨੂੰ ਬਾਣੀ ਨੇ ਪਤਾ ਕੀ ਕਿਹਾ? ਸਾਹਿਬ ਕਹਿੰਦੇ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ। ਬੰਦਿਆ, ਇਹ ਦੁਨੀਆ ਦੀਆਂ ਵਡਿਆਈਆਂ ਤਾਂ ਤੇਰੇ ਚਾਰ ਦਿਨ ਵਾਸਤੇ ਨੇ, ਇਹਨਾਂ ਨੂੰ ਅੱਗ 'ਚ ਪਾ ਕੇ ਸਾੜ ਦੇ, ਤੇਰੇ ਨਾਲ ਨਹੀਂ ਜਾਣੀਆਂ ਇਹ। ਇਹਨਾਂ ਨੇ ਸਗੋਂ ਤੈਨੂੰ ਖੂਹ 'ਚ ਸੁੱਟਣਾ ਇੱਕ ਦਿਨ। ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇਨੀ ਜਲੀ ਨਾਮ ਵਿਸਾਰਿਆ ਇੱਕ ਨਾ ਚੱਲੀਆ ਨਾਲ। ਤੇ ਵੇਖੋ ਬੰਦੇ ਦਾ ਜ਼ੋਰ ਕਿੰਨਾ ਲੱਗਾ ਹੋਇਆ ਅੱਜ।
ਬੰਦਾ ਕੱਪੜੇ ਵੀ ਪਾਊਗਾ ਨਾ, ਦੂਜੇ ਨੂੰ ਵਿਖਾਉਣ ਵਾਸਤੇ ਪਾਊਗਾ ਕਿ ਅਗਲਾ ਵੇਖ ਕੇ ਹੈਰਾਨ ਹੋ ਜੇ, ਇੰਨੇ ਇਸ ਤਰ੍ਹਾਂ ਦੇ ਕੱਪੜੇ ਪਾ ਲਏ। ਹਰ ਕੰਮ ਵਿੱਚ ਬੰਦਾ ਚਾਹੁੰਦਾ ਮੈਨੂੰ ਵਡਿਆਈ ਮਿਲੇ। ਸਾਹਿਬ ਕਹਿੰਦੇ ਦੁਨੀਆ ਦੀ ਝੂਠੀ ਵਡਿਆਈ ਆ, ਇਹ ਚਾਰ ਦਿਨ ਵਾਸਤੇ ਹੁੰਦੀ ਆ। ਬੜੇ ਬੜੇ ਇੱਥੇ ਰਾਜੇ ਮਹਾਰਾਜੇ ਆਏ, ਬੜੀਆਂ ਬੜੀਆਂ ਪੋਸ਼ਾਕਾਂ ਪਾਉਂਦੇ ਸੀ ਉਹ, ਬੜੇ ਬੜੇ ਉਹਨਾਂ ਨੇ ਕੱਪੜੇ ਪਾਏ, ਬੜਾ ਬੜਾ ਅਡੰਬਰ ਕੀਤਾ ਉਹਨਾਂ ਨੇ। ਅੱਜ ਮਿੱਟੀ 'ਚ ਮਿਲ ਗਏ, ਕੋਈ ਲੱਭਦਾ ਹੀ ਨਹੀਂ ਉਹਨਾਂ ਦਾ ਨਾਂ ਨਿਸ਼ਾਨ ਨਹੀਂ ਲੱਭਦਾ। ਤੇ ਜਿਸ ਬਾਪ ਦੀ ਯਾਦ ਵਿੱਚ ਤੁਸੀਂ ਜੁੜਦੇ ਹੋ, ਉਹ ਬਾਪ ਦੀਆਂ ਵਡਿਆਈਆਂ ਅੱਜ ਵੀ ਬੜੀਆਂ ਬੇਅੰਤ ਨੇ। ਉਹਨੇ ਕਿਹਾ ਦੁਨੀਆ ਦੇ ਲੋਕੋ, ਮੈਂ ਫੋਕੀਆਂ ਵਡਿਆਈਆਂ ਵਾਸਤੇ ਕਲਗੀ ਨਹੀਂ ਲਾਈ। ਦੁਨੀਆ ਦੇ ਲੋਕੋ, ਇਹ ਹੀਰਿਆਂ ਨਾਲ ਜੜਿਆ ਚੋਲਾ ਮੈਂ ਦੁਨੀਆ ਦੀ ਵਡਿਆਈ ਲੈਣ ਵਾਸਤੇ ਨਹੀਂ ਪਾਇਆ। ਆਹ ਦੇਖ ਲਓ, ਜਿੱਥੇ ਮੈਂ ਇੱਥੇ ਪੁੱਤ ਛੱਡ ਕੇ ਚੱਲਿਆ, ਇੱਥੇ ਆਪਣੀ ਕਲਗੀ ਤੇ ਆਪਣਾ ਚੋਲਾ ਵੀ ਛੱਡ ਚੱਲਿਆ। ਸਤਿਗੁਰੂ ਨੇ ਚੋਲਾ ਵੀ ਲਾਹ ਦਿੱਤਾ, ਭਾਈ ਸੰਗਤ ਸਿੰਘ ਦੇ ਪਾ ਦਿੱਤਾ, ਆਪਣੀ ਕਲਗੀ ਵੀ ਲਾਹ ਕੇ ਭਾਈ ਸੰਗਤ ਸਿੰਘ ਦੇ ਪਾ ਦਿੱਤੀ। ਕਹਿੰਦਾ ਲੈ ਸੰਗਤ ਸਿੰਘ, ਇਤਿਹਾਸ ਵਿੱਚ ਆਉਂਦਾ ਨਦੀ ਦੇ ਕੰਢੇ ਪਟਨਾ ਸਾਹਿਬ ਖੇਡਦੇ ਸੀ ਛੋਟੀ ਉਮਰਾਂ 'ਚ, ਪੰਜ ਸਾਲ ਦੀ ਉਮਰਾਂ 'ਚ। ਤੇ ਤੁਹਾਨੂੰ ਪਤਾ ਮਾਤਾ ਗੁਜਰ ਕੌਰ ਜੀ ਬੜੇ ਬੜੇ ਸੋਹਣੇ ਕੱਪੜੇ ਪਾਉਂਦੇ ਸੀ ਲਾਲ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੜੇ ਸੋਹਣੇ ਕੱਪੜੇ ਪਾਉਂਦੇ ਸੀ, ਦਸਤਾਰ ਬੜੀ ਸੋਹਣੀ ਸੀ, ਗੁਰੂ ਸਾਹਿਬ ਨੂੰ ਸਜਾਉਂਦੇ ਮਾਤਾ ਗੁਜਰ ਕੌਰ ਜੀ। ਤੇ ਨਦੀ ਦੇ ਕੰਢੇ ਤੇ ਇਸ਼ਨਾਨ ਕਰਦਿਆਂ ਕਰਦਿਆਂ ਖੇਡਦਿਆਂ ਭਾਈ ਸੰਗਤ ਸਿੰਘ ਨੇ, ਛੋਟੀ ਉਮਰ ਦਾ ਸੀ ਉਹ ਵੀ, ਤੇ ਉਹਨਾਂ ਨੇ ਕੀ ਕੀਤਾ, ਗੁਰੂ ਸਾਹਿਬ ਦੀ ਦਸਤਾਰ ਚੁੱਕ ਕੇ ਤੇ ਸਿਰ ਤੇ ਸਜਾ ਲਈ। ਕਹਿੰਦਾ ਮੇਰਾ ਵੀ ਜੀ ਕਰਦਾ ਇਸ ਤਰ੍ਹਾਂ ਦੀ ਬੰਨਾਂ। ਗਰੀਬ ਬੰਦਾ ਸੀ, ਗਰੀਬ ਪਰਿਵਾਰ ਦਾ ਬੱਚਾ ਸੀ ਭਾਈ ਸੰਗਤ ਸਿੰਘ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਾ ਕੇ ਖੋਹ ਲਈ, ਪੰਜ ਸਾਲ ਦੀ ਉਮਰ 'ਚ ਖੋਹ ਲਈ। ਕਹਿੰਦਾ ਇਹ ਮੇਰੀ ਦਸਤਾਰ ਆ। ਉਹ ਕਹਿੰਦਾ ਇਹ ਸੋਹਣੀ ਬੜੀ ਲੱਗੀ ਮੈਨੂੰ, ਬੜਾ ਸੋਹਣੀ ਦਸਤਾਰ ਤੁਹਾਡੀ, ਮੇਰਾ ਜੀ ਕਰਦਾ ਮੈਂ ਇਹ ਦਸਤਾਰ ਮੈਂ ਵੀ ਸਜਾਵਾਂ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਸੰਗਤ ਸਿੰਘ ਇਹ ਸਜਾ ਦਸਤਾਰ ਤੈਨੂੰ ਦੇਵਾਂਗੇ, ਅੱਜ ਨਹੀਂ ਕਿਸੇ ਸਮੇਂ ਦੇਵਾਂਗੇ, ਅੱਜ ਨਹੀਂ ਦਸਤਾਰ ਤੈਨੂੰ ਬਣਾਉਂਦੇ, ਕਿਸੇ ਸਮੇਂ ਬਣਾਵਾਂਗੇ, ਅੱਜ ਤੂੰ ਮੈਨੂੰ ਬੰਨਣ ਦੇ, ਇਹ ਤੂੰ ਬੰਨਣ ਦੇ ਅਜੇ ਯੋਗ ਨਹੀਂ ਹੋਇਆ। ਇਹ ਜਿਹੜੀ ਮੇਰੀ ਦਸਤਾਰ ਆ, ਇਹ ਸੰਗਤ ਸਿੰਘ ਜੀ ਮੈਂ ਹੀ ਬੰਨ ਸਕਦਾ। ਵੇਖੋ ਪੰਜ ਸਾਲ ਦੀਆਂ ਗੱਲਾਂ ਉੱਥੇ ਚਮਕੌਰ ਦੀ ਗੜ੍ਹੀ 'ਚ ਪੂਰੀਆਂ ਕੀਤੀਆਂ ਸਤਿਗੁਰ ਨੇ। ਸੰਗਤ ਸਿੰਘ ਇਹ ਦਸਤਾਰ ਤੂੰ ਅਜੇ ਬੰਨਣ ਯੋਗ ਨਹੀਂ ਹੋਇਆ, ਇਹ ਜਿਹੜੀ ਮੈਂ ਦਸਤਾਰ ਬੰਨੀ ਆ ਇਹ ਮੈਂ ਹੀ ਬੰਨ ਸਕਦਾ ਅਜੇ। ਜਿੱਦਣ ਸਮਾਂ ਆਇਆ, ਕੋਈ ਸਮਾਂ ਆਊਗਾ ਤੇ ਦਸਤਾਰ ਤੈਨੂੰ ਬਣਾਵਾਂਗੇ, ਜਿੱਦਣ ਤੂੰ ਬੰਨਣ ਯੋਗ ਹੋ ਗਿਆ। ਉਹ ਦਸਤਾਰ ਲਾਹ ਕੇ ਸਤਿਗੁਰੂ ਨੇ ਆਪਣੀ ਭਾਈ ਸੰਗਤ ਸਿੰਘ ਦੇ ਸੀਸ ਤੇ ਸਜਾਤੀ। ਉਹ ਕਲਗੀ ਲਾਹ ਕੇ ਜਿਹੜੀ ਰੋਜ਼ ਹੀਰਿਆਂ ਨਾਲ ਜੜੀ ਬੰਨ੍ਹਦਾ ਸੀ, ਸੰਗਤ ਸਿੰਘ ਦੇ ਮੱਥੇ ਤੇ ਲਾਤੀ।
ਉਹ ਚੋਲਾ ਲਾਹ ਕੇ ਸੰਗਤ ਸਿੰਘ ਨੂੰ ਪਵਾਤਾ। ਕਦੇ ਚੋਲਾ ਗੁਰੂ ਨਾਨਕ ਨੇ ਮਰਦਾਨੇ ਨੂੰ ਪਵਾਇਆ ਸੀ। ਇਸ ਘਰ ਦੀਆਂ ਵਡਿਆਈਆਂ ਤੁਸੀਂ ਦੇਖ ਨਹੀਂ ਸਕਦੇ। ਗੁਰੂ ਨਾਨਕ ਦਾ ਵਿਆਹ ਹੋਇਆ ਜਿੱਦਣ ਨਾ, ਜਿੱਦਣ ਵਿਆਹ ਹੋਇਆ ਗੁਰੂ ਨਾਨਕ ਦਾ, ਤੇ ਉਹ ਚੋਲਾ ਬੜਾ ਸੋਹਣਾ ਸੀ ਗੁਰੂ ਨਾਨਕ ਦਾ। ਤੇ ਮਰਦਾਨਾ ਕਹਿੰਦਾ, ਮਹਾਰਾਜ ਮੇਰਾ ਜੀ ਕਰਦਾ ਮੈਂ ਵੀ ਇਸ ਤਰ੍ਹਾਂ ਦਾ ਚੋਲਾ ਪਾਵਾਂ। ਤੇ ਸਤਿਗੁਰੂ ਕਹਿੰਦੇ, ਇਹ ਕਿਹੜੀ ਗੱਲ ਆ, ਤੂੰ ਮੇਰਾ ਭਰਾ ਹੈ ਛੋਟਾ, ਤੇ ਫਿਰ ਕੀ ਆ। ਗੁਰੂ ਨਾਨਕ ਨੇ ਵਿਆਹ ਵਾਲਾ ਚੋਲਾ ਪਾ ਕੇ ਲਾਹ ਕੇ ਮਰਦਾਨੇ ਨੂੰ ਪਵਾਤਾ, ਕਹਿੰਦਾ ਲੈ ਫੜੋ। ਪਰ ਨਾਲ ਇੱਕ ਗੱਲ ਕਹੀ ਸੀ, ਮਰਦਾਨਿਆਂ ਇਹ ਜਿਹੜਾ ਗੁਰੂ ਨਾਨਕ ਦਾ ਤੂੰ ਚੋਲਾ ਪਾਇਆ ਨਾ, ਇਹ ਚੋਲਾ ਪਾ ਕੇ ਕਿਸੇ ਰਾਜੇ ਅੱਗੇ ਸਿਰ ਨਾ ਨਵਾਈ। ਇਹ ਮੇਰਾ ਚੋਲਾ ਪਾ ਕੇ ਕਿਸੇ ਰਾਜੇ ਅੱਗੇ ਜਾ ਕੇ ਸਿਰ ਨਾ ਨਵਾਈ। ਜੇ ਸਿਰ ਨਵਾਉਣਾ ਤਾਂ ਗੁਰੂ ਅੱਗੇ ਨਵਾਉਣਾ ਹੈ, ਰੱਬ ਅੱਗੇ ਨਵਾਉਣਾ ਹੈ। ਚੋਲਾ ਤਾਂ ਪਵਾਤਾ, ਪਰ ਨਾਲ ਹਦਾਇਤ ਵੀ ਕੀਤੀ। ਚੋਲੇ ਪਾਉਣੇ ਸੌਖੇ ਹਨ, ਪਰ ਚੋਲੇ ਨਿਭਾਉਣੇ ਬਹੁਤ ਔਖੇ ਹਨ। ਦਸਤਾਰਾਂ ਬੰਨਣੀਆਂ ਸੌਖੀਆਂ ਨੇ ਤੇ ਦਸਤਾਰਾਂ ਦੀ ਵਡਿਆਈ ਜਿਹੜੀ ਨਿਭਾਉਣੀ ਬਹੁਤ ਔਖੀ ਆ। ਲੋਕੀ ਦਸਤਾਰਾਂ ਵੀ ਬੰਨ੍ਹ ਲੈਂਦੇ ਆ ਤੇ ਜੰਡਾਂ ਤੇ ਮੱਥਾ ਟੇਕ ਵੀ ਲੈਂਦੇ, ਮੱਥਾ ਵੀ ਟੇਕ ਲੈਂਦੇ ਆ। ਫੋਕੇ ਪਖੰਡੀਆਂ ਬਾਬਿਆਂ ਦੇ ਡੇਰਿਆਂ ਤੇ ਵੀ ਤੁਰੇ ਫਿਰਦੇ ਆ, ਨਾਲੇ ਇਹਨਾਂ ਨੂੰ ਲੁੱਟਦੇ ਆ, ਨਾਲੇ ਦਸਤਾਰਾਂ ਦੀ ਬੇਇੱਜ਼ਤੀ ਕਰਦੇ ਆ। ਉਹ ਦਸਤਾਰ ਬੰਨਣੀ ਸੌਖੀ ਆ, ਪਰ ਦੁਨੀਆ ਦੇ ਲੋਕੋ ਦਸਤਾਰ ਦੀ ਇੱਜ਼ਤ ਰੱਖਣੀ ਬਹੁਤ ਔਖੀ ਆ। ਇਹਨੂੰ ਮਿੱਟੀ 'ਚ ਨਾ ਰੋਲੋ, ਲੋਕਾਂ ਦੇ ਪੈਰਾਂ 'ਚ ਨਾ ਰੋਲੋ। ਦਸਤਾਰ ਬੰਨਣ ਵਾਲਾ ਕਦੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਮੱਥਾ ਨਹੀਂ ਟੇਕਦਾ, ਤੇ ਭੁੱਲ ਕੇ ਟੇਕਣਾ ਵੀ ਨਾ, ਭੁੱਲ ਕੇ ਟੇਕਣਾ ਵੀ ਨਾ। ਇਹ ਤੁਹਾਡੀ ਦਸਤਾਰ ਨਹੀਂ ਗੀ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਦਿੱਤੀ ਹੋਈ ਦਸਤਾਰ ਆ। ਇਹ ਤੁਸੀਂ ਮਿੱਟੀ 'ਚ ਨਾ ਰੋਲੋ ਇਹਨਾਂ, ਇਹ ਬੰਨ੍ਹ ਕੇ ਦਸਤਾਰਾਂ ਤੇ ਫਿਰ ਵੀ ਜਾ ਕੇ ਤੁਸੀਂ ਬਾਬਿਆਂ ਨੂੰ, ਪਖੰਡੀਆਂ ਨੂੰ ਜਾ ਕੇ ਮੱਥੇ ਟੇਕੋ, ਫਿਰ ਵੀ ਜੰਡਾਂ ਤੇ ਰੁੱਖਾਂ ਤੋਂ ਅਸੀਂ ਮੱਥਾ ਟੇਕੀਏ। ਇਹ ਦਸਤਾਰ ਸਾਡੀ ਝੁਕ ਸਕਦੀ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਦਸਤਾਰ ਸਜਾ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਜਾਂ ਤਾਂ ਖਾਲਸੇ ਪੰਥ ਅੱਗੇ ਝੁਕੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਜਾਂ ਗੁਰੂ ਗ੍ਰੰਥ ਸਾਹਿਬ ਅੱਗੇ। ਇਹ ਦੋ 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 ਥਾਵਾਂ ਤੋਂ ਤੀਜੀ ਥਾਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਭਾਵੇਂ ਸਾਰਾ ਪਰਿਵਾਰ ਸ਼ਹੀਦ ਹੋ ਗਿਆ, ਭਾਵੇਂ ਬੱਚੇ ਅੱਖਾਂ ਸਾਹਮਣੇ ਸ਼ਹੀਦ ਹੋ ਗਏ, ਭਾਵੇਂ ਮਾਂ ਸ਼ਹੀਦ ਹੋ ਗਈ, ਬਾਪ ਸ਼ਹੀਦ ਹੋ ਗਿਆ, ਪਰ ਆਪਣਾ ਸਿਰ ਨਹੀਂ ਨਿਵਾਇਆ ਕਿਸੇ ਅੱਗੇ। ਇਹ ਸਤਿਗੁਰੂ ਨੇ ਅੱਜ ਹੁਕਮਨਾਮੇ 'ਚ ਸੀਸ ਬਖਸ਼ੀ ਆ। ਹਰ ਕੇ ਨਾਮ ਕੀ ਵਡਿਆਈ ਦੁਨੀਆ ਦੇ ਲੋਕੋ, ਵਡਿਆਈ ਜਿਹੜੀ ਨਾਮ ਦੀ ਆ ਨਾ, ਉਹ ਸਦਾ ਵਾਸਤੇ ਹੁੰਦੀ ਆ। ਦੁਨੀਆ ਦੀ ਫੋਕੀ ਵਡਿਆਈ ਦਸ ਦਿਨ ਵਾਸਤੇ ਹੁੰਦੀ ਆ। ਅੱਜ ਤੇਰੀ ਗੁੱਡੀ ਚੜ੍ਹੀ ਆ ਤੇ ਲੋਕੀ ਤੇਰੀ ਜੈ ਜੈਕਾਰ ਕਰਦੇ ਆ, ਜਿੱਦਣ ਗੁੱਡੀ ਤੇਰੀ ਡਿੱਗ ਪਈ ਨਾ, ਉਦਣ ਤੇਰੀ ਜੈ ਜੈਕਾਰ ਕਿਸੇ ਨੇ ਕਰਨੀ। ਬਾਣੀ 'ਚ ਲਿਖਿਆ, ਬਾਣੀ 'ਚ ਲਿਖਿਆ, ਝੂਠ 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 ਦੁਨੀ ਗੁਮਾਨ। ਇਹ ਦੁਨੀਆ ਦਾ ਹੰਕਾਰ ਕਰਨਾ ਤਾਂ ਝੂਠਾ ਹੈ। ਖੂਬ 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 ਤੇਰੋ ਨਾਮ। ਤਾਂ ਅੱਜ ਸਾਹਿਬ ਨੇ ਕਿਹਾ, ਭਾਈ ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਹਰੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ ਵਡਿਆਈ ਆ, ਜਿਸ ਸਿੱਖ ਦੀ ਝੋਲੀ 'ਚ ਪੈ ਜੇ ਉਹ ਰਹਿੰਦੀ ਦੁਨੀਆ ਤੱਕ ਰਹਿੰਦੀ ਆ। ਅੱਠੇ ਪਹਿਰ ਉਹਦੇ ਗੁਣ ਗਾਉਂਦੇ ਰਹੋ, ਆਠ ਪਹਿਰ ਗੁਣ ਗਾਈ। ਪਰ ਇਹ ਜਿਹੜੀ ਦਾਤ ਆ ਗੁਰ ਪੂਰੇ ਤੇ ਪਾਈ, ਇਹ ਪੂਰੇ ਗੁਰੂ ਕੋਲੋਂ ਪਾਈ ਜਾਂਦੀ ਆ।
ਪਖੰਡੀਆਂ ਕੋਲੋਂ ਨਹੀਂ ਪਾਈ ਜਾਂਦੀ ਏ, ਇਹ ਪੂਰੇ ਗੁਰੂ ਤੋਂ ਪਾਈ ਜਾਂਦੀ ਆ। ਝੋਲੀ ਅੱਡ ਕੇ ਮੰਗਣੀ ਪੈਂਦੀ ਆ। ਹਮ ਭੀਖ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋਹੁ ਦਿਆਲ ਨਾਮ ਦਿਓ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਇਹ ਗੁਰ ਪੂਰੇ ਤੋਂ ਪਾਈ ਜਾਂਦੀ ਆ, ਇਹ ਅਧੂਰੀਆਂ ਦੁਕਾਨਾਂ ਤੋਂ ਨਹੀਂ ਮਿਲਦੀ, ਅਧੂਰੇ ਗੁਰੂਆਂ ਤੋਂ ਨਹੀਂ ਮਿਲਦੀ, ਇਹ ਪੂਰੇ ਗੁਰੂ ਤੋਂ ਪਾਈ ਜਾਂਦੀ ਆ। ਬਾਣੀ 'ਚ ਇੱਕ ਬਚਨ ਆਇਆ ਸੀ, ਜਹ ਅਛਲ ਅਛੇਦ, ਉਹ ਭੈਣ ਪੜ੍ਹ ਗਈ ਅਛਲ ਅਛੇਦ, ਅਛਲ ਅਛੇਦ ਨਹੀਂ ਗਾ ਸ਼ਬਦ, ਅਛਲ ਜਿਹਨੂੰ ਦੁਨੀਆ ਦਾ ਕੋਈ ਬੰਦਾ ਛਲ ਨਾ ਸਕੇ, ਅਛਲ ਐੜਾ ਲੱਗ ਕੇ ਆ, ਅਛਲ ਅਛੇਦ ਅਭੇਦ ਸਮਾਇਆ। ਉਹ ਵਾਹਿਗੁਰੂ ਅਛਲ ਆ, ਤੁਸੀਂ ਉਹਨੂੰ ਛਲ ਨਹੀਂ ਸਕੋਗੇ। ਤੁਸੀਂ ਆਖੋ ਅਸੀਂ ਗੁਰਦੁਆਰੇ ਵੀ ਆਉਣੇ ਆ ਤੇ ਕਿਤੇ ਹੋਰ ਵੀ ਜਾਂਦੇ ਆ ਤੇ ਗੁਰੂ ਨੂੰ ਕਿਹੜਾ ਪਤਾ ਲੱਗਦਾ, ਛਲ ਨਹੀਂ ਸਕੋਗੇ। ਅਛਲ ਆ ਵਾਹਿਗੁਰੂ ਪਰਮੇਸ਼ਰ, ਉਹ ਹਰ ਥਾਂ ਤੇ ਵੇਖਦਾ ਹੈ, ਸਦ ਸੁਣਦਾ ਸਦ ਵੇਖਦਾ, ਸਰਬਰਿਆ ਭਰਪੂਰੇ। ਇਸ ਕਰਕੇ ਸਾਹਿਬ ਕਹਿੰਦੇ ਆ, ਕਹਿੰਦੇ ਭਾਈ ਉਹ ਵਾਹਿਗੁਰੂ ਦੀ ਜਿਹੜੀ ਨਾਮ ਦੀ ਵਡਿਆਈ ਆ, ਇਹ ਪੂਰੇ ਗੁਰੂ ਕੋਲੋਂ ਪਾਈ ਜਾਂਦੀ ਆ। ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਇੱਕ ਬੇਨਤੀ ਹੋਰ ਕਰਦਾ, ਵਿੱਚ ਕਈ ਗੁਟਕੇ ਸਾਹਿਬ ਨੇ ਛਾਂਟਾਂਗੇ ਅਸੀਂ, ਜਿਨ੍ਹਾਂ ਚ ਅਸ਼ਟਪਦੀ ਲੈ ਕੇ ਸਤਨਾਮ ਵਾਹਿਗੁਰੂ ਲਿਖਿਆ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਬਿਸਰਾਂ ਵਿੱਚ ਲਿਖਿਆ ਥਾਂ ਥਾਂ ਤੇ, ਇਹ ਸੰਪਟ ਨਹੀਂ ਲਾਉਣਾ ਕਦੇ ਵੀ ਭੁੱਲ ਕੇ। ਪੂਰੇ ਦਾ ਸਭ ਕੁਝ ਪੂਰਾ ਹੀ ਆ, ਤੁਹਾਡੀ ਕੀ ਜ਼ਰੂਰਤ ਹੈਗੀ ਤੁਸੀਂ ਵਿੱਚ ਆਪਣੀ ਮਰਜ਼ੀ ਨਾਲ ਬਦਲ ਦਿਓ ਕੁਛ? ਸਾਡੀ ਕੋਈ ਜ਼ਰੂਰਤ ਨਹੀਂ ਹੈਗੀ, ਗੁਰੂ ਦਾ ਇੱਕ ਅੱਖਰ ਨਹੀਂ ਅਸੀਂ ਬਦਲ ਸਕਦੇ ਇੱਕ ਵੀ। ਅਸੀਂ ਮਰਜ਼ੀ ਨਾਲ ਐਵੇਂ ਲਿਖਦੇ ਨੇ ਜਿਹੜੇ ਲੋਕਾਂ ਲਿਖੇ ਆ ਨਾ, ਮੈਂ ਉਹਨਾਂ ਦੀ ਇੱਕ ਸਾਜ਼ਿਸ਼ ਆ ਕਿ ਤੁਹਾਨੂੰ ਕਿਸੇ ਬਹਾਨੇ ਵੀ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਲੈ ਜਾਈਏ। ਸਾਧ ਸੰਗਤ ਜੀ, ਤੁਸੀਂ ਜਿਹੜੀ ਬਾਣੀ ਲਿਖੀ ਆ ਨਾ ਸਹੀ ਰੂਪ ਵਿੱਚ, ਜਿਵੇਂ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਆ, ਜਿਹੜੇ ਗੁੜਕਿਆਂ ਤੇ ਐਵੇਂ ਲਿਖੀ ਉਹੀ ਪੜ੍ਹਿਆ ਕਰੋ। ਐਵੇਂ ਤੁਹਾਨੂੰ ਕਿਸੇ ਨੇ ਗਲਤ ਸਿਖਾਤਾ ਵੀ ਵਿੱਚ ਸਤਨਾਮ ਵਾਹਿਗੁਰੂ ਵੀ ਆਖੋ ਤੇ ਵਿੱਚ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਵੀ ਆਖੋ। ਜਿੱਥੇ ਲਿਖਿਆ ਸੀ ਉੱਥੇ ਲਿਖਿਆ। ਇਹ ਰਹਾਉ ਦਾ ਬੰਦ ਆ, ਇਹ ਸੁਖਮਨੀ ਸਾਹਿਬ ਦੇ ਆਰੰਭ ਵਿੱਚ ਲਿਖਿਆ ਹੋਇਆ, ਬਸ ਉਦੋਂ ਬਾਅਦ ਕਿਤੇ ਨਹੀਂ ਲਿਖਿਆ। ਉਦੋਂ ਬਾਅਦ ਜਾ ਕੇ ਕਿਤੇ ਪੜ੍ਹਨਾ ਵੀ ਨਹੀਂ ਗਾ ਸੀ। ਸਾਡੀ ਕੀ ਜ਼ਰੂਰਤ ਆ ਸੀ ਗੁਰੂ ਸਾਹਿਬ ਦਾ ਇੱਕ ਅੱਖਰ ਵੀ ਲਾ ਦਈਏ। ਸਤਿਗੁਰੂ ਦੀ ਪਤਾ ਵਡਿਆਈ ਕਿੰਨੀ ਆ ਬਾਣੀ ਦੀ। ਚਲੋ ਆਪਾਂ ਸਮਾਂ ਹੋ ਗਿਆ। ਗੁਰੂ ਸਾਹਿਬ ਨੇ ਜਿੰਨੇ ਸ਼ਬਦ ਆ ਤਿੰਨ ਪੰਜ ਸੱਤ, ਇਹ ਸ਼ਬਦ ਵੀ ਵਿੱਚ ਲਿਖੇ, ਨਾਲ ਅੱਖਰ ਵੀ ਪਾਏ ਆ ਗੁਰਮੁਖ ਸਤਿਗੁਰੂ ਜੀ ਨੇ, ਵੀ ਕੋਈ ਬਦਲ ਨਾ ਸਕੇ ਕਿਸੇ ਤਰ੍ਹਾਂ, ਸ਼ਬਦ ਨਾ ਕੱਲ੍ਹ ਨੂੰ ਬਦਲ ਸਕੇ ਕੋਈ। ਡੰਡੀਆਂ ਲਾਈਆਂ ਦੋ ਦੋ, ਇੱਕ ਇੱਕ, ਜਿੱਥੇ ਦੋ ਡੰਡੀਆਂ ਲੱਗੀਆਂ ਹੋਣ ਉਦੋਂ ਕਾ ਕੋਈ ਪੰਕਤੀ ਉਚਾਰੀ ਨਹੀਂ ਜਾਂਦੀ। ਜਿੱਥੋਂ ਸ਼ੁਰੂਆਤ ਆਪਾਂ ਕਰਦੇ ਹਾਂ ਜਪਜੀ ਸਾਹਿਬ ਦਾ, ਤੁਸੀਂ ਤੁਹਾਨੂੰ ਪਤਾ ਨਹੀਂਗਾ ਉੱਥੇ ਕੀ ਲਿਖਿਆ, ਜਿੱਥੇ ਲਿਖਿਆ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹਦੇ ਦੋ ਬੰਨੇ ਦੇਖੋ ਗੁਰੂ ਗ੍ਰੰਥ ਸਾਹਿਬ ਵਿੱਚ ਕਦੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰਕੇ ਦੋ ਦੋ ਡੰਡੀਆਂ ਲੱਗੀਆਂ ਕਿ ਇਦੋਂ ਗਾਂਹ ਹੋਰ ਕੁਝ ਨਹੀਂ ਹੋਇਆ ਸਕਦਾ, ਕੁਝ ਨਹੀਂ ਲਿਖਿਆ ਜਾ ਸਕਦਾ। ਹਰ ਸ਼ਬਦ ਵਿੱਚ ਜਿੱਥੇ ਜਿੱਥੇ ਬਾਣੀ ਲਿਖੀ ਆ ਉੱਥੇ ਦੋ ਦੋ ਡੰਡੀਆਂ ਲੱਗੀਆਂ ਹਨ।
ਇਸ ਤਰ੍ਹਾਂ ਆਪਾਂ ਉਹ ਬਾਣੀ ਨਹੀਂ ਪੜ੍ਹਨੀ, ਉਹ ਗੁੜਕੇ ਤੁਸੀਂ ਅੱਜ ਤੋਂ ਬਾਅਦ ਮੈਂ ਪੈਰਾਂ ਤੇ ਸਿਰ ਰੱਖ ਲੈਣਾ, ਹੱਥ ਜੋੜ ਕੇ ਤੁਹਾਡੇ, ਤੁਸੀਂ ਮੇਰੀਆਂ ਭੈਣਾਂ ਹੋ, ਮੇਰੇ ਮੇਰੀਆਂ ਧੀਆਂ ਦੇ ਬਰਾਬਰ ਬੈਠੇ, ਇੱਧਰ ਵੀਰ ਬੈਠੇ ਆ, ਉਹ ਗੁਟਕਾ ਸਾਹਿਬ ਕਦੀ ਨਾ ਪੜ੍ਹਨਾ ਲੈ ਕੇ, ਤੁਸੀਂ ਰੱਖ ਦੇਣਾ ਉੱਥੇ ਹੀ। ਚਲੋ ਜਿੰਨੇ ਛਾਪਤੇ ਆ ਛਾਪਤੇ ਆ, ਪਰ ਤੁਸੀਂ ਉਹੀ ਗੁਟਕਾ ਸਾਹਿਬ ਪੜ੍ਹਨਾ ਜਿਹਦੇ 'ਚ ਸ਼ੁੱਧ ਬਾਣੀ ਲਿਖੀ ਹੋਈ। ਕਿਸੇ ਨੇ ਆਪਣੀ ਮਰਜ਼ੀ ਨਾਲ ਇੱਕ ਅੱਖਰ ਵੀ ਲਿਖਿਆ, ਉਹ ਗੁਟਕਾ ਸਾਹਿਬ ਤੁਸੀਂ ਨਹੀਂ ਪੜ੍ਹਨਾ। ਇਹ ਮੇਰੀ ਬੇਨਤੀ ਆ ਜੀ। ਸਮੇਂ ਦੀ ਸਮਾਪਤੀ ਹੋਈ ਆ। ਪ੍ਰਸ਼ਾਦ ਵਰਤਾਉਣ ਵਾਲੇ ਵੀਰਾਂ ਨੂੰ ਹੈਗਾ ਵਰਤਾਓ ਤੇ ਦੋ ਕੁ ਮਿੰਟ ਵਾਸਤੇ ਆਓ, ਆਪਾਂ ਸਾਰੇ ਜਾਣੇ ਜਪ ਲਈਏ ਤਾਂ ਕਿ ਸਾਡਾ ਇੱਥੇ ਆਇਆ ਹੋਇਆ ਕਦਮ ਜਿਹੜਾ ਉਹ ਲੇਖੇ ਲੱਗ ਸਕੇ। ਮਿਲ ਸਾਧ ਸੰਗਤ ਭਜ ਕੇਵਲ ਨਾਮ ਵੀ ਸਤਿਗੁਰੂ ਨੇ ਕਿਹਾ। ਤੇ ਹੋਰ ਵੱਧ ਤੋਂ ਵੱਧ ਤੁਸੀਂ ਆਇਆ ਕਰੋ ਰਹਿੰਦੇ ਦਿਨਾਂ 'ਚ, ਆਪਣੇ ਪਰਿਵਾਰਾਂ ਨੂੰ ਲੈ ਕੇ ਆਇਆ ਕਰੋ, ਵੱਧ ਤੋਂ ਵੱਧ ਨਾਲ ਠਾਇਆ ਕਰੋ, ਠੰਡਾ ਪਾਣੀ ਸਿਰ 'ਚ ਪਾਇਆ ਕਰੋ। ਉੱਠੋ ਤਾਂ, ਇਹ ਦਿਨ ਸੌਣ ਦੇ ਨੇ ਕੋਈ? ਦੁਨੀਆ ਦੇ ਲੋਕੋ, ਇਹ ਸੌਣ ਦੇ ਦਿਨ ਨਹੀਂ ਹੈਗੇ, ਇਹ ਸਾਨੂੰ ਇੱਕ ਭੁਲੇਖਾ ਹੈ। ਮੇਰਾ ਬਾਪ ਇਹਨਾਂ ਦਿਨਾਂ 'ਚ ਸੁੱਤਾ ਨਹੀਂਗਾ। ਦੱਸੋ ਖਾਂ, ਜਿਸ ਮਾਪਿਆਂ ਦਾ ਪੁੱਤ ਦੀ ਲਾਸ਼ ਸਾਹਮਣੇ ਪਈ ਹੋਵੇ ਉਹ ਸੌਂ ਜਾਊਗਾ? ਉਹਨੂੰ ਨੀਂਦ ਆ ਜਾਊਗੀ? ਕਦੇ ਕਦੇ ਨੀਂਦ ਆਊਗੀ ਉਹਨੂੰ? ਤੇ ਜਿਹੜਾ ਕਿਸੇ ਦੇ ਦੁੱਖ 'ਚ ਸ਼ਰੀਕ ਨਹੀਂ ਹੁੰਦਾ, ਤੇ ਕੱਲ ਨੂੰ ਸਾਡੇ ਤੇ ਦੁੱਖ ਦੀ ਘੜੀ ਆਈ, ਸਾਡੇ ਦੁੱਖ 'ਚ ਗੁਰੂ ਕਿਵੇਂ ਸ਼ਰੀਕ ਹੋਊਗਾ? ਤੁਸੀਂ ਕਿਸੇ ਦੇ ਦੁੱਖ 'ਚ ਸ਼ਰੀਕ ਨਾ ਹੋਵੋ, ਜਾਓ, ਗੁਆਂਢੀ ਤੁਹਾਡਾ ਹੋਵੇ, ਤੁਸੀਂ ਉਹਦੇ ਘਰੇ ਦੁੱਖ ਵੇਲੇ ਨਾ ਜਾਓ, ਤੁਹਾਡੇ ਘਰੇ ਬੂਹੇ ਵੜ ਜੂਗਾ ਉਹ? ਸਾਡੇ ਘਰੇ ਉਹਨੇ ਵੀ ਨਹੀਂ ਆਉਣਾ, ਉਹਨੇ ਆਖਣਾ ਮੇਰੇ ਘਰੇ ਕਿਹੜਾ ਆਇਆ ਹੈ। ਇਹ ਗੁਰੂ ਦੇ ਜਿਹੜੇ ਦਿਨ ਨੇ, ਦਰਦ ਭਰੇ ਦਿਨ ਨੇ, ਸਤਿਗੁਰੂ ਦੇ ਪਰਿਵਾਰ ਦੇ ਸ਼ਹੀਦੀ ਦਿਨ ਨੇ। ਇਹ ਸਾਲ ਪਿੱਛੋਂ ਸਾਡੇ ਬੱਚਿਆਂ ਦਾ ਭਲਾ ਕਰਕੇ ਜਾਂਦੇ ਆ, ਸਾਡੇ ਪਰਿਵਾਰਾਂ ਦਾ ਇਹ ਭਲਾ ਕਰਕੇ ਜਾਂਦੇ ਆ ਦਿਨ। ਇਹਨਾਂ ਨੂੰ ਗਵਾਇਆ ਨਾ ਕਰੋ, ਐਵੇਂ ਐਵੇਂ ਗਵਾ ਵੀ ਗਵਾ ਦਈਏ ਆਪਾਂ। ਦਸ ਹਜ਼ਾਰ ਇੱਥੇ ਹਾਜ਼ਰੀ ਚਲੋ ਭਰ ਰਿਹਾ ਤੇ ਜਾ ਕੇ ਦੇਖ ਲਓ, ਉੱਥੇ ਵੀ ਗੁਰਦੁਆਰਾ ਸਾਹਿਬ ਭਰ ਲੈਂਦੇ ਆ, ਸੰਗਤਾਂ ਅਜੇ ਵੀ ਭਰ ਲੈਂਦੀਆਂ। ਦਸ ਸਾਲ ਹੋ ਗਏ ਆ ਲਗਾਤਾਰ ਇਸ ਤਰ੍ਹਾਂ ਸੰਗਤਾਂ ਅੰਮ੍ਰਿਤ ਵੇਲੇ ਹੀ ਜੁੜਦੀਆਂ। ਮੈਨੂੰ ਤਾਂ ਭਾਈ ਸਾਹਿਬ ਬਲਜੀਤ ਸਿੰਘ ਕਹਿੰਦੇ ਸੀ ਅੰਮ੍ਰਿਤ ਵੇਲੇ ਆਉਣਾ ਹੀ ਕਿਸੇ ਨਹੀਂਗਾ, ਤੇ ਮੈਂ ਤਾਂ ਹੈਰਾਨ ਹੋ ਗਿਆ, ਫਿਰ ਵੀ ਤੁਸੀਂ ਕਿੰਨੀਆਂ ਸੰਗਤਾਂ ਆਉਂਦੇ ਹੋ। ਆਪੇ ਸਤਿਗੁਰੂ ਕਰ ਲੈਂਦਾ, ਆਪਣੀ ਸੇਵਾ ਆਪ ਹੀ ਲੈ ਲੈਂਦਾ। ਤੇਰੀ ਸੇਵਾ ਤੁਝ ਤੇ ਹੋਵੇ ਜਿਸ ਤੂੰ ਆਪ ਕਰਾਏ।